ਪੰਥ ਦੇ ਵਿੱਚ ਵੱਡਾ ਅਹਿਮ ਯੋਗਦਾਨ ਪਾਇਆ ਬਹੁਤ ਹੀ ਸਤਿਕਾਰਯੋਗ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਬੇਗੋਵਾਲ ਦੇ ਵਿੱਚ 47 ਤੋਂ ਬਾਅਦ ਬੇਗੋਵਾਲ ਦੀ ਧਰਤੀ ਤੇ ਬੈਠ ਕੇ ਉਹਨਾਂ ਨੇ ਜਿੱਥੇ ਇਸ ਇਲਾਕੇ ਦੇ ਵਿੱਚ ਜੋ ਵਿੱਦਿਆ ਦੇ ਖੇਤਰ ਦੇ ਵਿੱਚ ਕਾਰਜ ਕੀਤੇ ਜਾਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਖੇਤਰ ਦੇ ਵਿੱਚ ਕਾਰਜ ਕੀਤੇ, ਉਹ ਬਹੁਤ ਵੱਡੇ ਕਾਰਜ ਹੈ। ਇਹੋ ਕਾਰਨ ਹੈ ਕਿ ਅੱਜ ਸਾਰਾ ਇਲਾਕਾ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਪਿਆਰ ਕਰਦੀਆਂ ਨੇ। ਅੱਜ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬੇਗੋਵਾਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਦੇ ਵਿਸ਼ੇਸ਼ ਯਤਨਾਂ ਸਦਕਾ ਔਰ ਸੰਗਤ ਦੇ ਸਹਿਯੋਗ ਸਦਕਾ ਮਨਾਇਆ ਜਾ ਰਿਹਾ, ਔਰ ਅਸੀਂ ਉਹਦੇ ਵਿੱਚ ਹੀ ਸ਼ਾਮਲ ਹੋਣ ਵਾਸਤੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਗੁਰਮਤਿ ਸਮਾਗਮ ਜਿਹੜੇ ਨੇ ਬੀਬੀ ਜੀ ਵੱਲੋਂ ਲਿਖੇ ਗਏ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਕਰੀਬ 10 ਸਾਲ ਬੀਤ ਚੁੱਕੇ ਆ ਔਰ ਉਹ ਚੋਣਾਂ ਤੇ ਨਹੀਂ ਹੋਈਆਂ, ਪਰ ਪ੍ਰਧਾਨ ਹਰ ਵਾਰ ਚੇਂਜ ਕੀਤਾ ਜਾਂਦਾ ਹੈ। ਉਸ ਨੂੰ ਲੈ ਕੇ ਤੁਹਾਡੀ ਪਾਰਟੀ ਵੱਲੋਂ ਅਗਾਂਹ ਕੀ ਏਜੰਡਾ ਹੈਗਾ ਆ ਜਾਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਨੂੰ ਕਿਸ ਤਰ੍ਹਾਂ ਮੰਗ ਕਰਦੇ ਹੋ ਕੇਂਦਰ?
ਦੇਖੋ, ਜਿਹੜੀ ਤਾਂ ਹੈਗੀ ਜਨਰਲ ਇਲੈਕਸ਼ਨ, ਉਹਦੇ ਲਈ ਤਾਂ ਅਸੀਂ ਹਮੇਸ਼ਾ ਜਿਹੜਾ ਸਟੈਂਡ ਲਿਆ ਹੋਇਆ ਕਿ ਕੇਂਦਰ ਸਰਕਾਰ ਨੂੰ ਇਲੈਕਸ਼ਨ ਜਿਹੜੇ ਆ ਉਹ ਕਰਵਾਉਣੇ ਚਾਹੀਦੇ ਆ। ਕਿਉਂ ਨਹੀਂ ਕਰਵਾ ਰਹੇ, ਕਿਹਦੇ ਕਹਿਣ 'ਤੇ ਨਹੀਂ ਕਰਵਾ ਰਹੀ? ਔਰ ਇਲੈਕਸ਼ਨ ਨਾ ਹੋਣ ਦੇ ਨਾਲ ਸਭ ਤੋਂ ਵੱਡਾ ਫਾਇਦਾ ਜਿਹੜਾ ਕਿਹੜੀ ਧਿਰ ਨੂੰ ਹੋ ਰਿਹਾ, ਉਹ ਸਥਾਪਿਤ ਧਿਰ ਨੂੰ ਹੋ ਰਿਹਾ। ਤਾਂ ਮੈਨੂੰ ਲੱਗਦਾ ਕਿ ਸਥਾਪਿਤ ਧਿਰ ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਆਪਸ ਦੇ ਵਿੱਚ ਰਲੇ ਮਿਲੇ ਹੈ, ਸਾਂਠ-ਗਾਂਠ ਹੈ, ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਨੇ ਉਹ ਡਿਲੇ ਹੋ ਰਹੇ ਨੇ। ਰਹੀ ਗੱਲ ਜਿਹੜੀ ਸਾਲਾਨਾ ਇਲੈਕਸ਼ਨ ਦੀ, ਐਨੂਅਲ ਇਲੈਕਸ਼ਨ ਜਿਹੜੇ ਆ, ਉਹਦੇ ਬਾਰੇ ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਵਿਚਾਰ ਕਰਾਂਗੇ। ਜਿਵੇਂ ਵੀ ਸਾਡੇ ਲੀਡਰ ਸਾਹਿਬਾਨ ਕੋਈ ਰਾਏ ਮਸ਼ਵਰਾ ਦੇਣਗੇ, ਕਿਉਂਕਿ ਉਹਨਾਂ ਦੇ ਲੰਬੇ ਤਜਰਬੇ ਹੈ, ਉਵੇਂ ਅਸੀਂ ਫੈਸਲਾ ਕਰਾਂਗੇ।
ਤੁਹਾਡੀ ਪਾਰਟੀ ਵੱਲੋਂ ਭਰਤੀ ਮੁਹਿੰਮ ਦੀ ਜਿਹੜੀ ਬਹੁਤ ਸਾਰਾ ਹੁੰਗਾਰਾ ਮਿਲਿਆ ਵਾ, ਔਰ ਅਗਾਂਹ ਪਾਰਟੀ ਗਤੀਵਿਧੀਆਂ ਕਿਸ ਤਰ੍ਹਾਂ ਕਰੋਗੇ ਜਾਂ ਸਮਝੌਤਾ ਕਰੋਗੇ ਵਾਰਸ ਪੰਜਾਬ ਦੇ ਨਾਲ ਜਾਂ ਤੁਸੀਂ ਹੀ ਇਕੱਲੇ ਆਪੇ ਕਰੋਗੇ?
ਸਮਝੌਤੇ ਵਾਲੀਆਂ ਗੱਲਾਂ ਤਾਂ ਬਹੁਤ ਬਾਅਦ 'ਚ ਹੁੰਦੀਆਂ। ਪਹਿਲਾਂ ਤਾਂ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵੱਲ ਧਿਆਨ ਸਾਰਾ ਫੋਕਸ ਕਰ ਰਹੇ ਹਾਂ। ਅਸੀਂ ਵਰਕਿੰਗ ਕਮੇਟੀ, ਆਫਿਸ ਬੈਰਰ ਜਿਹੜੇ ਨੇ ਆਪਣੇ ਬਣਾਏ ਨੇ। ਹੁਣ ਜ਼ਿਲ੍ਹਾ ਕਮੇਟੀਆਂ ਸਾਡੀਆਂ ਜਿਹੜੀਆਂ ਨੇ ਬਣ ਰਹੀਆਂ ਨੇ, ਔਰ ਜ਼ਿਲ੍ਹਾ ਕਮੇਟੀਆਂ ਦੇ ਵਿੱਚ ਸਾਡੇ ਜਿਹੜੇ ਲੀਡਰ ਸਾਹਿਬਾਨ ਆ ਬੜੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਨੇ, ਔਰ ਉਮੀਦ ਹੈ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਸਾਡੀਆਂ ਜ਼ਿਲ੍ਹਾ ਕਮੇਟੀਆਂ ਵੀ ਹੋਂਦ ਵਿੱਚ ਆ ਜਾਣਗੀਆਂ, ਪਾਰਟੀ ਦਾ ਪੂਰਾ ਸਟਰਕਚਰ ਜਿਹੜਾ ਸਾਡਾ ਤਿਆਰ ਹੋ ਜਾਏਗਾ। ਫਿਰ ਅਸੀਂ ਪੰਜਾਬ ਦੇ ਪੰਥ ਦੇ ਮੁੱਦੇ ਲੈ ਕੇ ਜਿਹੜੇ ਆ ਸੰਗਤ ਦੇ ਵਿੱਚ ਜਾਵਾਂਗੇ। ਜਿਹੜੀਆਂ ਸਮਝੌਤੇ ਵਗੈਰਾ ਹੁੰਦੇ ਆ ਤਾਂ ਬਹੁਤ ਸੈਕੰਡਰੀ ਹੁੰਦੇ ਆ, ਇਹ ਤਾਂ ਬਹੁਤ ਬਾਅਦ ਦੀਆਂ ਗੱਲਾਂ 'ਚ।
ਤਰਨਤਾਰਨ ਜ਼ਿਮਨੀ ਚੋਣ ਜਿਹੜੀ ਚੱਲ ਰਹੀ ਆ, ਉਸ ਪ੍ਰਤੀ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਹਦੇ ਵਿੱਚ ਅਸੀਂ ਪਹਿਲੇ ਹੀ ਕਹਿ ਦਿੱਤਾ ਸੀ ਕਿ ਜਿਹੜਾ ਉਹ ਲੜਕਾ ਖੜ੍ਹਾ ਨਵਦੀਪ, ਉਹਦੇ ਹੱਕ ਦੇ ਵਿੱਚ ਅਸੀਂ ਆਪਣਾ ਕੈਂਡੀਡੇਟ ਜਿਹੜਾ ਬਿਲਕੁਲ ਨਹੀਂ ਉਤਾਰਿਆ ਹੈਗਾ ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਉਹ ਸਾਂਝਾ ਕੈਂਡੀਡੇਟ, ਪੰਥਕ ਕੈਂਡੀਡੇਟ ਜਿਹੜਾ ਹੈ ਉਹ ਉਸ ਇਲਾਕੇ ਦੇ ਵਿੱਚੋਂ ਵਿਨਰ ਹੋ ਕੇ ਆਵੇ ਤੇ ਜਿੱਥੇ ਵੀ ਕਿਤੇ ਅਸੀਂ ਜਿਹੜਾ ਲੋੜ ਪਏਗੀ ਅਸੀਂ ਹੈਲਪ ਕਰਾਂਗੇ।
ਬਾਦਲ ਸਾਹਿਬ ਵੱਲੋਂ ਅਕਸਰ ਹੀ ਮੀਟਿੰਗ ਹੁੰਦੀਆਂ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਾਰਾ ਕੌਮ ਇਕੱਠੀ ਹੋਵੋ, ਮਾਫੀ ਮੰਗਦੇ ਗਲਤੀਆਂ ਦੀ। ਕੀ ਕਾਰਨ ਹੈ ਕਿ ਕਿੱਥੇ ਇੱਕ ਗੱਲ ਖੜੀ ਹੈ ਜਾਂ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਂਦੀ ਜਾਂ ਉਸ ਤੇ ਗੱਲ ਕਿਸ ਤਰ੍ਹਾਂ ਦੇਖਦੇ?
ਦੇਖੋ, ਜੇ 2 ਦਸੰਬਰ ਤੋਂ ਪਹਿਲਾਂ ਕਹਿੰਦੇ ਕਿ ਸਾਰੀ ਕੌਮ ਇਕੱਠੀ ਹੋਵੇ ਤਾਂ ਮੈਨੂੰ ਲੱਗਦਾ ਸੀ ਕਿ ਬਹੁਤ ਵੱਡਾ ਸੁਨੇਹਾ ਸੀ ਔਰ ਸ਼ਾਇਦ ਪਾਰਟੀ ਕਦੇ ਟੁੱਟਦੀ ਵੀ ਨਾ, ਪਰ ਹੁਣ ਜਦੋਂ ਸੱਪ ਲੰਘ ਗਿਆ ਤੇ ਸੋਟੀਆਂ ਮਾਰਨ ਦਾ ਮੈਨੂੰ ਲੱਗਦਾ ਕੋਈ ਬਹੁਤਾ ਫਾਇਦਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। Sant baba prem singh ਜੀ murale walia ਅੱਜ ਤੋਂ 143 ਸਾਲ ਪਹਿਲਾਂ ਸੰਸਾਰ ਵਿੱਚ ਉਹਨਾਂ ਨੇ ਆਪਣੀ ਜੀਵਨ ਯਾਤਰਾ ਸ਼ੁਰੂ ਕੀਤੀ 1882 ਤੋਂ। ਲਗਾਤਾਰ ਜਿੱਥੇ ਉਹਨਾਂ ਨੇ ਆਪ ਸੇਵਾ ਸਿਮਰਨ ਨਾਲ ਜੁੜੇ, ਬਾਣੀ ਨਾਲ ਜੁੜੇ, ਉੱਥੇ ਨਾਲ ਸੰਗਤ ਨੂੰ ਸੇਵਾ ਸਿਮਰਨ ਨਾਲ ਜੋੜਿਆ, ਬਾਣੀ ਨਾਲ ਜੋੜਿਆ, ਧਰਮ ਦਾ ਪ੍ਰਚਾਰ ਕੀਤਾ, ਐਜੂਕੇਸ਼ਨ ਦਾ ਪ੍ਰਵਾਹ ਚਲਾਇਆ, ਸਿਆਸੀ, ਰਾਜਨੀਤਿਕ ਅਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। 26 ਸਾਲ, 28 ਸਾਲ ਲਗਾਤਾਰ ਮੈਂਬਰ SGPC ਰਹੇ, ਦੋ ਵਾਰ ਉਸ ਵੇਲੇ ਅਨਡਿਵਾਈਡਡ ਕੰਟਰੀ ਵਿੱਚ MLA ਬਣੇ। ਸੋ ਉਹਨਾਂ ਸੇਵਾਵਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹਰ ਸਾਲ ਇਸੇ ਤਰ੍ਹਾਂ ਸੰਗਤਾਂ ਸਤਿਕਾਰ ਤੇ ਪਿਆਰ ਦੇ ਨਾਲ ਯਾਦ ਕਰਦੀਆਂ, ਮਨਾਉਂਦੀਆਂ ਹਨ, ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਮੱਥਾ ਟੇਕਦੀਆਂ। ਔਰ ਇਹ ਵੀ ਮੈਨੂੰ ਖੁਸ਼ੀ ਹੈ, ਜਿਸ ਦੇਸ਼ ਵਿੱਚ ਵੀ ਬੈਠੇ ਹੈ, ਸਾਰੇ ਦੇਸ਼ਾਂ ਵਿੱਚ ਜਨਮ ਦਿਹਾੜਾ ਮਨਾਇਆ ਜਾਂਦਾ ਔਰ ਹਰ ਪਿੰਡ ਵਾਲਾ ਆਪਣੇ ਪਿੰਡਾਂ ਵਿੱਚ, ਆਪਣੇ ਗੁਰਦੁਆਰਿਆਂ 'ਚ ਵੀ ਜਨਮ ਦਿਹਾੜਾ ਮਨਾਉਂਦੇ। ਸੋ ਮੈਂ ਸਭ ਨੂੰ ਜਿੱਥੇ ਵਧਾਈ ਦਿੰਦੀ ਹਾਂ, ਉੱਥੇ ਧੰਨਵਾਦੀ ਹਾਂ ਕਿ ਅੱਜ ਸਪੈਸ਼ਲ ਤੌਰ ਤੇ ਮਾਣਯੋਗ gianiharpreet singh ਜੀ, ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇੱਥੇ ਆ ਕੇ ਹਾਜ਼ਰੀ ਵੀ ਭਰੀ ਔਰ ਸੰਗਤਾਂ ਨੂੰ ਸੰਬੋਧਨ ਹੋ ਕੇ ਪ੍ਰੇਰਣਾ ਦਿੱਤੀ ਹੈ ਕਿ ਆਓ ਸਹੀ ਰਾਜਨੀਤੀ ਜੇ ਕਰਨੀ ਹੈ ਤੇ ਧਰਮ ਦੀ ਨੀਂਹ ਨੂੰ ਇਸੇ ਤਰ੍ਹਾਂ ਮਜ਼ਬੂਤ ਕਰਕੇ ਰੱਖੀਏ, ਬਾਣੀ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ। ਤੇ ਮਾਣਯੋਗ ਸਿੰਘ ਸਾਹਿਬ ਜੀ ਨੇ ਜੋ ਆਵਾਜ਼ਾ ਦਿੱਤਾ ਕਿ ਆਓ ਸਾਰੇ ਰਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਮੈਂ ਉਹਨਾਂ ਨੂੰ ਭਰੋਸਾ ਦਵਾਨੀ ਹੈ ਕਿ ਸਾਡਾ ਇਲਾਕਾ ਹੀ ਨਹੀਂ, ਪੂਰੇ punjab ਦੇ ਵਿੱਚ ਜਿੱਥੇ ਵੀ sant baba prem singh ਜੀ ਦੇ ਉਪਾਸ਼ਕ ਜਾਂ ਪਿਆਰੇ ਵਸਦੇ ਹੈ ਜਾਂ ਦੇਸ਼ ਤੋਂ ਵਿਦੇਸ਼ ਵਿੱਚ ਵਸਦੇ ਹੈ, ਉਹਨਾਂ ਦੀ ਇੱਕੋ ਹੀ ਤਮੰਨਾ ਕਿ ਮਾਣਯੋਗ ਸਿੰਘ ਸਾਹਿਬ ਜੀ ਇਸ ਕਾਮਯਾਬੀ ਦੀਆਂ ਪੌੜੀਆਂ ਨੂੰ ਤੈਅ ਕਰਦਿਆਂ ਹੋਇਆਂ ਸਿਖਰਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਹੁੰਚਾਉਣ। ਮੈਂ ਬਹੁਤ ਬਹੁਤ ਵਧਾਈ ਦਿੰਦੀ ਉਹਨਾਂ ਨੂੰ, ਜੀ ਆਇਆਂ ਕਹਿੰਦੀ ਹਾਂ। ਸਾਰੀ ਟੀਮ ਜਿਹੜੀ ਆਈ ਹੈ ਇਸ ਸਥਾਨ ਦੇ ਉੱਤੇ, ਮੈਂ ਸਭ ਨੂੰ ਜੀ ਆਇਆਂ ਕਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥ ਦੇ ਵਿੱਚ ਵੱਡਾ ਅਹਿਮ ਯੋਗਦਾਨ ਪਾਇਆ ਬਹੁਤ ਹੀ ਸਤਿਕਾਰਯੋਗ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਬੇਗੋਵਾਲ ਦੇ ਵਿੱਚ 47 ਤੋਂ ਬਾਅਦ ਬੇਗੋਵਾਲ ਦੀ ਧਰਤੀ ਤੇ ਬੈਠ ਕੇ ਉਹਨਾਂ ਨੇ ਜਿੱਥੇ ਇਸ ਇਲਾਕੇ ਦੇ ਵਿੱਚ ਜੋ ਵਿੱਦਿਆ ਦੇ ਖੇਤਰ ਦੇ ਵਿੱਚ ਕਾਰਜ ਕੀਤੇ ਜਾਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਖੇਤਰ ਦੇ ਵਿੱਚ ਕਾਰਜ ਕੀਤੇ, ਉਹ ਬਹੁਤ ਵੱਡੇ ਕਾਰਜ ਹੈ। ਇਹੋ ਕਾਰਨ ਹੈ ਕਿ ਅੱਜ ਸਾਰਾ ਇਲਾਕਾ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਪਿਆਰ ਕਰਦੀਆਂ ਨੇ। ਅੱਜ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬੇਗੋਵਾਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਦੇ ਵਿਸ਼ੇਸ਼ ਯਤਨਾਂ ਸਦਕਾ ਔਰ ਸੰਗਤ ਦੇ ਸਹਿਯੋਗ ਸਦਕਾ ਮਨਾਇਆ ਜਾ ਰਿਹਾ, ਔਰ ਅਸੀਂ ਉਹਦੇ ਵਿੱਚ ਹੀ ਸ਼ਾਮਲ ਹੋਣ ਵਾਸਤੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਗੁਰਮਤਿ ਸਮਾਗਮ ਜਿਹੜੇ ਨੇ ਬੀਬੀ ਜੀ ਵੱਲੋਂ ਲਿਖੇ ਗਏ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਕਰੀਬ 10 ਸਾਲ ਬੀਤ ਚੁੱਕੇ ਆ ਔਰ ਉਹ ਚੋਣਾਂ ਤੇ ਨਹੀਂ ਹੋਈਆਂ, ਪਰ ਪ੍ਰਧਾਨ ਹਰ ਵਾਰ ਚੇਂਜ ਕੀਤਾ ਜਾਂਦਾ ਹੈ। ਉਸ ਨੂੰ ਲੈ ਕੇ ਤੁਹਾਡੀ ਪਾਰਟੀ ਵੱਲੋਂ ਅਗਾਂਹ ਕੀ ਏਜੰਡਾ ਹੈਗਾ ਆ ਜਾਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਨੂੰ ਕਿਸ ਤਰ੍ਹਾਂ ਮੰਗ ਕਰਦੇ ਹੋ ਕੇਂਦਰ?
ਦੇਖੋ, ਜਿਹੜੀ ਤਾਂ ਹੈਗੀ ਜਨਰਲ ਇਲੈਕਸ਼ਨ, ਉਹਦੇ ਲਈ ਤਾਂ ਅਸੀਂ ਹਮੇਸ਼ਾ ਜਿਹੜਾ ਸਟੈਂਡ ਲਿਆ ਹੋਇਆ ਕਿ ਕੇਂਦਰ ਸਰਕਾਰ ਨੂੰ ਇਲੈਕਸ਼ਨ ਜਿਹੜੇ ਆ ਉਹ ਕਰਵਾਉਣੇ ਚਾਹੀਦੇ ਹੈ। ਕਿਉਂ ਨਹੀਂ ਕਰਵਾ ਰਹੇ, ਕਿਹਦੇ ਕਹਿਣ 'ਤੇ ਨਹੀਂ ਕਰਵਾ ਰਹੀ? ਔਰ ਇਲੈਕਸ਼ਨ ਨਾ ਹੋਣ ਦੇ ਨਾਲ ਸਭ ਤੋਂ ਵੱਡਾ ਫਾਇਦਾ ਜਿਹੜਾ ਕਿਹੜੀ ਧਿਰ ਨੂੰ ਹੋ ਰਿਹਾ, ਉਹ ਸਥਾਪਿਤ ਧਿਰ ਨੂੰ ਹੋ ਰਿਹਾ। ਤਾਂ ਮੈਨੂੰ ਲੱਗਦਾ ਕਿ ਸਥਾਪਿਤ ਧਿਰ ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਆਪਸ ਦੇ ਵਿੱਚ ਰਲੇ ਮਿਲੇ ਹੈ, ਸਾਂਠ-ਗਾਂਠ ਹੈ, ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਨੇ ਉਹ ਡਿਲੇ ਹੋ ਰਹੇ ਨੇ। ਰਹੀ ਗੱਲ ਜਿਹੜੀ ਸਾਲਾਨਾ ਇਲੈਕਸ਼ਨ ਦੀ, ਐਨੂਅਲ ਇਲੈਕਸ਼ਨ ਜਿਹੜੇ ਆ, ਉਹਦੇ ਬਾਰੇ ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਵਿਚਾਰ ਕਰਾਂਗੇ। ਜਿਵੇਂ ਵੀ ਸਾਡੇ ਲੀਡਰ ਸਾਹਿਬਾਨ ਕੋਈ ਰਾਏ ਮਸ਼ਵਰਾ ਦੇਣਗੇ, ਕਿਉਂਕਿ ਉਹਨਾਂ ਦੇ ਲੰਬੇ ਤਜਰਬੇ ਹੈ, ਉਵੇਂ ਅਸੀਂ ਫੈਸਲਾ ਕਰਾਂਗੇ।
ਤੁਹਾਡੀ ਪਾਰਟੀ ਵੱਲੋਂ ਭਰਤੀ ਮੁਹਿੰਮ ਦੀ ਜਿਹੜੀ ਬਹੁਤ ਸਾਰਾ ਹੁੰਗਾਰਾ ਮਿਲਿਆ ਵਾ, ਔਰ ਅਗਾਂਹ ਪਾਰਟੀ ਗਤੀਵਿਧੀਆਂ ਕਿਸ ਤਰ੍ਹਾਂ ਕਰੋਗੇ ਜਾਂ ਸਮਝੌਤਾ ਕਰੋਗੇ ਵਾਰਸ ਪੰਜਾਬ ਦੇ ਨਾਲ ਜਾਂ ਤੁਸੀਂ ਹੀ ਇਕੱਲੇ ਆਪੇ ਕਰੋਗੇ?
ਸਮਝੌਤੇ ਵਾਲੀਆਂ ਗੱਲਾਂ ਤਾਂ ਬਹੁਤ ਬਾਅਦ 'ਚ ਹੁੰਦੀਆਂ। ਪਹਿਲਾਂ ਤਾਂ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵੱਲ ਧਿਆਨ ਸਾਰਾ ਫੋਕਸ ਕਰ ਰਹੇ ਹਾਂ। ਅਸੀਂ ਵਰਕਿੰਗ ਕਮੇਟੀ, ਆਫਿਸ ਬੈਰਰ ਜਿਹੜੇ ਨੇ ਆਪਣੇ ਬਣਾਏ ਨੇ। ਹੁਣ ਜ਼ਿਲ੍ਹਾ ਕਮੇਟੀਆਂ ਸਾਡੀਆਂ ਜਿਹੜੀਆਂ ਨੇ ਬਣ ਰਹੀਆਂ ਨੇ, ਔਰ ਜ਼ਿਲ੍ਹਾ ਕਮੇਟੀਆਂ ਦੇ ਵਿੱਚ ਸਾਡੇ ਜਿਹੜੇ ਲੀਡਰ ਸਾਹਿਬਾਨ ਆ ਬੜੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਨੇ, ਔਰ ਉਮੀਦ ਹੈ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਸਾਡੀਆਂ ਜ਼ਿਲ੍ਹਾ ਕਮੇਟੀਆਂ ਵੀ ਹੋਂਦ ਵਿੱਚ ਆ ਜਾਣਗੀਆਂ, ਪਾਰਟੀ ਦਾ ਪੂਰਾ ਸਟਰਕਚਰ ਜਿਹੜਾ ਸਾਡਾ ਤਿਆਰ ਹੋ ਜਾਏਗਾ। ਫਿਰ ਅਸੀਂ ਪੰਜਾਬ ਦੇ ਪੰਥ ਦੇ ਮੁੱਦੇ ਲੈ ਕੇ ਜਿਹੜੇ ਆ ਸੰਗਤ ਦੇ ਵਿੱਚ ਜਾਵਾਂਗੇ। ਜਿਹੜੀਆਂ ਸਮਝੌਤੇ ਵਗੈਰਾ ਹੁੰਦੇ ਆ ਤਾਂ ਬਹੁਤ ਸੈਕੰਡਰੀ ਹੁੰਦੇ ਆ, ਇਹ ਤਾਂ ਬਹੁਤ ਬਾਅਦ ਦੀਆਂ ਗੱਲਾਂ 'ਚ।
ਤਰਨਤਾਰਨ ਜ਼ਿਮਨੀ ਚੋਣ ਜਿਹੜੀ ਚੱਲ ਰਹੀ ਆ, ਉਸ ਪ੍ਰਤੀ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਹਦੇ ਵਿੱਚ ਅਸੀਂ ਪਹਿਲੇ ਹੀ ਕਹਿ ਦਿੱਤਾ ਸੀ ਕਿ ਜਿਹੜਾ ਉਹ ਲੜਕਾ ਖੜ੍ਹਾ ਨਵਦੀਪ, ਉਹਦੇ ਹੱਕ ਦੇ ਵਿੱਚ ਅਸੀਂ ਆਪਣਾ ਕੈਂਡੀਡੇਟ ਜਿਹੜਾ ਬਿਲਕੁਲ ਨਹੀਂ ਉਤਾਰਿਆ ਹੈਗਾ, ਅਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਉਹ ਸਾਂਝਾ ਕੈਂਡੀਡੇਟ, ਪੰਥਕ ਕੈਂਡੀਡੇਟ ਜਿਹੜਾ ਹੈ ਉਹ ਉਸ ਇਲਾਕੇ ਦੇ ਵਿੱਚੋਂ ਵਿਨਰ ਹੋ ਕੇ ਆਵੇ, ਅਤੇ ਜਿੱਥੇ ਵੀ ਕਿਤੇ ਅਸੀਂ ਜਿਹੜਾ ਲੋੜ ਪਏਗੀ ਅਸੀਂ ਹੈਲਪ ਕਰਾਂਗੇ।
ਬਾਦਲ ਸਾਹਿਬ ਵੱਲੋਂ ਅਕਸਰ ਹੀ ਮੀਟਿੰਗ ਹੁੰਦੀਆਂ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਾਰਾ ਕੌਮ ਇਕੱਠੀ ਹੋਵੋ, ਮਾਫੀ ਮੰਗਦੇ ਗਲਤੀਆਂ ਦੀ। ਕੀ ਕਰਨਗੇ, ਕਿੱਥੇ ਇੱਕ ਗੱਲ ਖੜੀ ਹੈ ਜਾਂ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਂਦੀ ਜਾਂ ਉਸ ਤੇ ਗੱਲ ਕਿਸ ਤਰ੍ਹਾਂ ਦੇਖਦੇ?
ਦੇਖੋ, ਜੇ 2 ਦਸੰਬਰ ਤੋਂ ਪਹਿਲਾਂ ਕਹਿੰਦੇ ਕਿ ਸਾਰੀ ਕੌਮ ਇਕੱਠੀ ਹੋਵੇ ਤਾਂ ਮੈਨੂੰ ਲੱਗਦਾ ਸੀ ਕਿ ਬਹੁਤ ਵੱਡਾ ਸੁਨੇਹਾ ਸੀ ਔਰ ਸ਼ਾਇਦ ਪਾਰਟੀ ਕਦੇ ਟੁੱਟਦੀ ਵੀ ਨਾ, ਪਰ ਹੁਣ ਜਦੋਂ ਸੱਪ ਲੰਘ ਗਿਆ ਤੇ ਸੋਟੀਆਂ ਮਾਰਨ ਦਾ ਮੈਨੂੰ ਲੱਗਦਾ ਕੋਈ ਬਹੁਤਾ ਫਾਇਦਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। Sant baba prem singh ji murale wale ਅੱਜ ਤੋਂ 143 ਸਾਲ ਪਹਿਲਾਂ ਸੰਸਾਰ ਵਿੱਚ ਉਹਨਾਂ ਨੇ ਆਪਣੀ ਜੀਵਨ ਯਾਤਰਾ ਸ਼ੁਰੂ ਕੀਤੀ 1882 ਤੋਂ। ਲਗਾਤਾਰ ਜਿੱਥੇ ਉਹਨਾਂ ਨੇ ਆਪ ਸੇਵਾ ਸਿਮਰਨ ਨਾਲ ਜੁੜੇ, ਬਾਣੀ ਨਾਲ ਜੁੜੇ, ਉੱਥੇ ਨਾਲ ਸੰਗਤ ਨੂੰ ਸੇਵਾ ਸਿਮਰਨ ਨਾਲ ਜੋੜਿਆ, ਬਾਣੀ ਨਾਲ ਜੋੜਿਆ, ਧਰਮ ਦਾ ਪ੍ਰਚਾਰ ਕੀਤਾ, ਐਜੂਕੇਸ਼ਨ ਦਾ ਪ੍ਰਵਾਹ ਚਲਾਇਆ, ਸਿਆਸੀ, ਰਾਜਨੀਤਿਕ ਅਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। 26 ਸਾਲ, 28 ਸਾਲ ਲਗਾਤਾਰ ਮੈਂਬਰ SGPC ਰਹੇ, ਦੋ ਵਾਰ ਉਸ ਵੇਲੇ ਅਨਡਿਵਾਈਡਡ ਕੰਟਰੀ ਵਿੱਚ MLA ਬਣੇ। ਸੋ ਉਹਨਾਂ ਸੇਵਾਵਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹਰ ਸਾਲ ਇਸੇ ਤਰ੍ਹਾਂ ਸੰਗਤਾਂ ਸਤਿਕਾਰ ਤੇ ਪਿਆਰ ਦੇ ਨਾਲ ਯਾਦ ਕਰਦੀਆਂ, ਮਨਾਉਂਦੀਆਂ ਹਨ, ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਮੱਥਾ ਟੇਕਦੀਆਂ। ਔਰ ਇਹ ਵੀ ਮੈਨੂੰ ਖੁਸ਼ੀ ਹੈ, ਜਿਸ ਦੇਸ਼ ਵਿੱਚ ਵੀ ਬੈਠੇ ਹੈ, ਸਾਰੇ ਦੇਸ਼ਾਂ ਵਿੱਚ ਜਨਮ ਦਿਹਾੜਾ ਮਨਾਇਆ ਜਾਂਦਾ ਔਰ ਹਰ ਪਿੰਡ ਵਾਲਾ ਆਪਣੇ ਪਿੰਡਾਂ ਵਿੱਚ, ਆਪਣੇ ਗੁਰਦੁਆਰਿਆਂ 'ਚ ਵੀ ਜਨਮ ਦਿਹਾੜਾ ਮਨਾਉਂਦੇ। ਸੋ ਮੈਂ ਸਭ ਨੂੰ ਜਿੱਥੇ ਵਧਾਈ ਦਿੰਦੀ ਹਾਂ, ਉੱਥੇ ਧੰਨਵਾਦੀ ਹਾਂ ਕਿ ਅੱਜ ਸਪੈਸ਼ਲ ਤੌਰ ਤੇ ਮਾਣਯੋਗ Giani harpreet singh ਜੀ, ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇੱਥੇ ਆ ਕੇ ਹਾਜ਼ਰੀ ਵੀ ਭਰੀ ਔਰ ਸੰਗਤਾਂ ਨੂੰ ਸੰਬੋਧਨ ਹੋ ਕੇ ਪ੍ਰੇਰਣਾ ਦਿੱਤੀ ਹੈ ਕਿ ਆਓ ਸਹੀ ਰਾਜਨੀਤੀ ਜੇ ਕਰਨੀ ਹੈ ਤੇ ਧਰਮ ਦੀ ਨੀਂਹ ਨੂੰ ਇਸੇ ਤਰ੍ਹਾਂ ਮਜ਼ਬੂਤ ਕਰਕੇ ਰੱਖੀਏ, ਬਾਣੀ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ। ਤੇ ਮਾਨਯੋਗ ਸਿੰਘ ਸਾਹਿਬ ਜੀ ਨੇ ਜੋ ਆਵਾਜ਼ਾ ਦਿੱਤਾ ਕਿ ਆਓ ਸਾਰੇ ਰਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਮੈਂ ਉਹਨਾਂ ਨੂੰ ਭਰੋਸਾ ਦਵਾਨੀ ਹੈ ਕਿ ਸਾਡਾ ਇਲਾਕਾ ਹੀ ਨਹੀਂ, ਪੂਰੇ punjab ਦੇ ਵਿੱਚ ਜਿੱਥੇ ਵੀ sant baba prem singh ji ਦੇ ਉਪਾਸਕ ਜਾਂ ਪਿਆਰੇ ਵਸਦੇ ਹੈ ਜਾਂ ਦੇਸ਼ ਤੋਂ ਵਿਦੇਸ਼ ਵਿੱਚ ਵਸਦੇ ਹੈ, ਉਹਨਾਂ ਦੀ ਇੱਕੋ ਹੀ ਤਮੰਨਾ ਕਿ ਮਾਨਯੋਗ ਸਿੰਘ ਸਾਹਿਬ ਜੀ ਇਸ ਕਾਮਯਾਬੀ ਦੀਆਂ ਪੌੜੀਆਂ ਨੂੰ ਤੈਅ ਕਰਦਿਆਂ ਹੋਇਆਂ ਸਿਖਰਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਹੁੰਚਾਉਣ। ਮੈਂ ਬਹੁਤ ਬਹੁਤ ਵਧਾਈ ਦਿੰਦੀ ਉਹਨਾਂ ਨੂੰ, ਜੀ ਆਇਆਂ ਕਹਿੰਦੀ ਹਾਂ। ਸਾਰੀ ਟੀਮ ਜਿਹੜੀ ਆਈ ਹੈ ਇਸ ਸਥਾਨ ਦੇ ਉੱਤੇ, ਮੈਂ ਸਭ ਨੂੰ ਜੀ ਆਇਆਂ ਕਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।